ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਸੁਰਿੰਦਰਪਾਲ ਸਿੰਘ ਵਰਪਾਲ ਪਹੁੰਚਿਆ ਹੋਇਆ ਅਸਾਮ ਦੀ ਪਾਵਨ ਧਰਤੀ ਤੇ, ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ।
ਗੁਰਦੁਆਰਾ ਧੋਬੜੀ ਸਾਹਿਬ ਤੋਂ ਸੌ ਕੁ ਮੀਟਰ ਦੀ ਦੂਰੀ ਦੇ ਉੱਤੇ ਕੋਰਟ ਕੰਪਲੈਕਸ ਹੈ ਤੇ ਇਸ ਕੋਰਟ ਕੰਪਲੈਕਸ ਦੇ ਬਾਹਰ ਹੀ ਉਹ ਇਤਿਹਾਸਿਕ ਸਿੱਲ ਹੈ, ਜਿਸ ਦੇ ਬਾਰੇ ਇਹ ਮੰਨਤਾ ਹੈ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਆਏ ਸਨ, ਦੋ ਰਾਜਿਆਂ ਦੇ ਦਰਮਿਆਨ ਜੰਗ ਚੱਲ ਰਿਹਾ ਸੀ, ਤਾਂ ਉਸ ਸਮੇਂ ਦੌਰਾਨ ਜਿਹੜਾ ਅਹੋਮ ਰਾਜੇ ਦਾ ਜਿਹੜਾ ਸੈਨਾ ਸੀ, ਉਹਨਾਂ ਵੱਲੋਂ ਨੇਤਾਈ ਧੋਬਨ ਵੱਲੋਂ ਜਾਦੂਗਰ ਜਿਹੜੇ ਸੀ ਨਾਲ ਜਾਣੇ ਜਾਂਦੀ ਸੀ, ਉਸ ਵੱਲੋਂ ਇੱਕ ਹਮਲਾ ਜਿਹੜਾ ਸੀ ਉਹ ਕੀਤਾ ਗਿਆ ਸੀ। ਤਾਂ ਉਹ ਹਮਲਾ ਸੀ ਪੱਥਰ ਦੀ ਸਿੱਲ। ਇਹ ਪੱਥਰ ਦੀ ਸਿੱਲ ਜਿਹੜੀ ਆ ਮਿਜ਼ਾਇਲ ਨੁਮਾ ਇੱਕ ਵੱਡੀ ਚੌੜੀ ਸਿੱਲ ਹੈ, ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਹਮਲੇ ਦੇ ਦੌਰਾਨ ਵਰਤੀ ਗਈ ਸੀ। ਤਾਂ ਕਿਹਾ ਜਾਂਦਾ ਹੈ ਕਿ ਜਦੋਂ ਇਹ ਉਸ ਦੂਸਰੇ ਕਿਨਾਰੇ ਤੋਂ ਬ੍ਰਹਮਪੁੱਤਰ ਤੋਂ ਇੱਧਰ ਸਿੱਲ ਦੇ ਨਾਲ ਹਮਲਾ ਕੀਤਾ ਸੀ, ਤਾਂ ਇਹ ਗੁਰੂ ਤੇਗ ਬਹਾਦਰ ਜੀ ਤੋਂ ਤਕਰੀਬਨ ਸੌ ਕੁ ਮੀਟਰ ਦੂਰੀ ਤੇ ਆ ਕੇ ਡਿੱਗ ਪਈ ਸੀ। ਇਹ ਹਮਲਾ ਉਹ ਅਸਫਲ ਹੋ ਗਿਆ ਸੀ। ਤਾਂ ਇਸ ਅਸਫਲ ਹਮਲੇ ਦੇ ਪਿੱਛੇ ਜਿਸ ਤਰੀਕੇ ਦੇ ਨਾਲ ਕਾਰਨ ਸੀ ਕਿ ਜਿਹੜਾ ਇੱਥੋਂ ਦੀ ਸੈਨਾ ਸੀ ਉਹ ਮੁਗਲਾਂ ਦੀ ਫੌਜ ਨੂੰ ਢਾਹ ਢੇਰੀ ਕਰਨਾ ਚਾਹੁੰਦੀ ਸੀ, ਤਾਂ ਮੁਗਲਾਂ ਦੀ ਫੌਜ ਦੇ ਦਰਮਿਆਨ ਜਿਹੜੀਆਂ ਝੜਪਾਂ ਹੋ ਰਹੀਆਂ ਸਨ, ਉਹਨਾਂ ਝੜਪਾਂ ਦੇ ਦਰਮਿਆਨ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਹਮਲੇ ਕੀਤੇ ਗਏ। ਤਾਂ ਇਹ ਉਹ ਸਿੱਲ ਹੈ, ਪੱਥਰ ਦੀ ਸਿੱਲ ਹੈ, ਜਿਹੜੀ ਅੱਜ ਵੀ ਇਸ ਧਰਤੀ ਦੇ ਵਿੱਚ ਮੌਜੂਦ ਹੈ। ਤਾਂ ਜਿੰਨੀ ਦੱਸਿਆ ਜਾਂਦਾ ਕਿ ਇਹ ਉੱਪਰ ਹੈ, ਉਸੇ ਤਰੀਕੇ ਨਾਲ ਹੇਠਾਂ ਹੈ। ਤਾਂ ਇਸ ਨੂੰ ਦੱਸਿਆ ਜਾਂਦਾ ਕਿ ਪੁੱਟਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਅੰਗਰੇਜ਼ ਸਾਮਰਾਜ ਵੱਲੋਂ, ਤਾਂ ਇਹ ਪੁੱਟੀ ਨਹੀਂ ਸੀ ਗਈ। ਇਸ ਦੇ ਲਈ ਬਹੁਤ ਸਾਰਾ ਕਾ ਜ਼ੋਰ ਵੀ ਲਾਇਆ ਗਿਆ ਸੀ। ਤਾਂ ਅੱਜ ਵੀ ਇਹਦੇ ਬਿਲਕੁਲ ਬਾਹਰ ਕੋਰਟ ਕੰਪਲੈਕਸ ਹੈ ਤੇ ਕੋਰਟ ਕੰਪਲੈਕਸ ਦੇ ਅੰਦਰ ਇਹ ਸਿੱਲ ਹੈ। ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਪ੍ਰਧਾਨ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿਹੜੀ ਧੋਬਣ ਨੇ ਸਿੱਲ ਗੁਰੂ ਜੀ ਉੱਤੇ ਸੱਟੀ ਸੀ।
ਇਹ ਉਹ ਸਿੱਲ ਹੈ ਤੇ ਪਹਿਲੇ ਇਹ ਵੱਧਦੀ ਜਾ ਰਹੀ ਸੀ, ਉਹਦੇ ਬਾਅਦ ਫਿਰ ਗੌਰਮੈਂਟ ਨੇ ਇਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਬਾਅਦ ਫਿਰ ਉਹ ਉਹਦੇ ਬਾਅਦ ਵਧਣਾ ਬੰਦ ਹੋ ਗਈ ਤੇ ਅਸੀਂ ਇਹ ਆਪ ਇੱਕ ਉਪਰਾਲਾ ਕਰਕੇ ਇਹਨੂੰ ਕ ਪੂਰਾ ਕਵਰ ਕੀਤਾ ਔਰ ਇਹਦੀ ਪਵਿੱਤਰਤਾ ਨੂੰ ਮੇਨਟੇਨ ਕਰਨ ਵਾਸਤੇ ਇਹ ਸਾਰਾ ਬਣਵਾ ਕੇ ਰੱਖਿਆ।
ਜੀ। ਜੀ, ਤਾਂ ਇਹਦੇ ਬਿਲਕੁਲ ਬਾਹਰ ਕੋਰਟ ਵੀ ਹੈ, ਕੋਰਟ ਵੱਲੋਂ ਵੀ ਇਹ ਜਗ੍ਹਾ ਜਿਹੜੀ ਸੀ ਇਹ ਫਿਰ ਛੱਡ ਦਿੱਤੀ ਗਈ ਸੀ।
ਹਾਂਜੀ, ਇਹ ਸਾਨੂੰ ਗੌਰਮੈਂਟ ਕੋਲ ਅਲਾਟ ਹੋਈ ਸੀ ਔਰ ਹੁਣ ਅਸੀਂ ਆਪਣੇ ਨਾਂ ਕਰਾ ਲਈਏ, ਪੱਟਾ ਵਗੈਰਾ ਸਾਡੇ ਨਾਂ ਹੋ ਗਿਆ।
ਜੀ, ਤਾਂ ਜਿਹੜੇ ਵੀ ਇੱਥੇ ਸੰਗਤ ਆਉਂਦੀ ਹੈ, ਜਦੋਂ ਗੁਰੂ ਸਾਹਿਬ ਨਾਲ ਸੰਬੰਧਿਤ ਨਿਸ਼ਾਨੀਆਂ ਦੇਖਦੀ ਹੈ ਤੇ ਇਸ ਜਗ੍ਹਾ ਦੇ ਉੱਤੇ ਵੀ ਆਉਂਦੇ ਆ।
ਜੀ, ਸਾਰੇ ਆਉਂਦੇ, ਦਰਸ਼ਨ ਕਰਕੇ ਹੀ ਜਾਂਦੇ।
ਓਕੇ, ਤਾਂ ਇਹ ਸੇਲ ਜਿਹੜੀ ਆ ਹੇਠਾਂ ਵੀ ਕਿੰਨੀ ਕੁ ਜੋ ਇਤਿਹਾਸ?
ਇਹ ਵੀਰ ਜੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਕੱਢਣ ਦੀ ਤੇ ਹੁਣ ਕਿਤਨੀ ਅੰਦਰ ਗਈ ਉਸ ਚੀਜ਼ ਨੂੰ ਅਸੀਂ ਮਾਫ ਨਹੀਂ ਕਰ ਸਕਦੇ, ਪਰ ਹੈ
ਜੀ। ਓਕੇ ਓਕੇ ਤਾਂ ਉੱਪਰ ਕਿੰਨੀ ਕੁ ਹੈ ਮਿਜ਼ਾਇਲ ਨੁਮਾ ਇੱਕ ਹੈ ਜੀ ਸਰ?
ਇਹ ਅੱਜ ਚੌਦਾਂ ਫੁੱਟ ਹਾਈਟ ਹੈ।
ਠੀਕ ਹੈ ਜੀ।
ਅੱਛਾ,
ਤੇ ਮੋਟਾਈ ਚੌੜਾਈ ਜਿਹੜੀ ਇਹਦੀ ਕਿੰਨੀ ਹੋਏਗੀ ਜੀ ਲਗਭਗ?
ਮੋਟਾਈ ਜਿਹੜੀ ਹੈ ਚਾਰ ਫੁੱਟ ਹੈ ਔਰ ਚੌਦਾਂ ਫੁੱਟ ਇਹਦੀ ਹਾਈਟ।
ਜੀ। ਓਕੇ, ਤਾਂ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਾਡੇ ਨਾਲ।
ਅੱਛਾ।
ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਗੁਰੂ ਸਾਹਿਬ ਜੀ ਦੀਆਂ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਇੱਥੇ ਦੇਖੀਆਂ ਜਾਂਦੀਆਂ ਨੇ, ਤਾਂ ਉਸ ਇਤਿਹਾਸ ਤੋਂ ਵੀ ਅਸੀਂ ਜਾਣੂ ਹੁੰਦੇ ਹਾਂ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਬਹੁਤ ਵੱਡਾ ਪਵਿੱਤਰ ਇਤਿਹਾਸ ਹੈ। ਸਾਰੇ ਸਤਿਗੁਰਾਂ ਦੇ ਜਿਹੜੇ ਉਹਨਾਂ ਦੇ ਸਮੇਂ ਸਨ, ਤਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਇਸ ਪੱਛਮ ਵਾਲੇ ਪਾਸੇ ਸਤਿਗੁਰੂ ਜੀ ਨੇ ਆਪਣੇ ਮਹਾਨ ਕਾਰਜ ਅਤੇ ਪਰਉਪਕਾਰ ਵਾਸਤੇ ਇੱਥੇ ਆਏ। ਸੋ ਜਿੱਥੇ ਆ ਕਰਕੇ ਇੱਥੇ ਦੋਵਾਂ ਰਾਜਿਆਂ ਦੀਆਂ ਜਿੱਥੇ ਸੰਧੀ ਕਰਾਈ, ਸ਼ਾਂਤੀ ਦਾ ਇੱਕ ਸੰਦੇਸ਼ ਦਿੱਤਾ, ਉੱਥੇ ਜਿਹੜੀ ਇੱਥੋਂ ਦਾ ਜਿਹੜਾ ਉਹ ਧੋਬਣ ਸੀ, ਜਿਹੜੀ ਕਰਾਮਾਤ ਦਿਖਾ ਰਹੀ ਸੀ, ਅਤੇ ਉਹਦੀ ਵੀ ਜਿਹੜੀ ਮਹਾਰਾਜ ਨੇ ਉਹਨੂੰ ਜਿੱਥੇ ਉਧਾਰ ਕੀਤਾ, ਉਹਦਾ ਅਮਰਵਾਸ ਉਹਨੂੰ ਕਰ ਦਿੱਤਾ, ਉਹ ਸ਼ਹਿਰ ਦਾ ਨਾਂ ਉੱਥੇ ਦਿੱਤਿਆ। ਅਤੇ ਇਹ ਜਿਹੜੀ ਸਿੱਲ ਆ, ਇਹ ਵੀ ਇੱਕ ਸਮਝ ਲਓ ਵੀ ਅੱਜ ਤੋਂ ਸਾਢੇ ਤਿੰਨ ਸੌ ਸਾਲ 'ਤੇ ਸਤਿਗੁਰੂ ਜੀ ਨੂੰ ਸ਼ਹੀਦੀ ਨੂੰ ਹੋ ਗਿਆ, ਪਰ ਉਸ ਤੋਂ ਪਹਿਲਾਂ ਸਤਿਗੁਰੂ ਜੀ ਆਏ ਆ। ਸੋ ਉਹਨਾਂ ਦੀਆਂ ਇਹ ਜਿਹੜੀਆਂ ਵੱਡੀਆਂ ਰਹਿਮਤਾਂ ਸਨ, ਅਤੇ ਆਪ ਸਤਿਗੁਰੂ ਜੀ ਨੇ ਵੀ ਕਿਹਾ, ਨਾਟਕ ਚੇਟਕ ਕੀਏ ਕੁਕਾਜਾ ਪ੍ਰਭ ਪ੍ਰਭ ਲੋਗਨ ਕੋ ਆਵਤ ਲਾਜਾ। ਪਰ ਸਤਿਗੁਰੂ ਜੀ ਇਹ ਉਹ ਨਾਟਕ ਚੇਟਕ ਨਹੀਂ ਸੀ, ਪਰ ਜਿਹੜੇ ਲੋਕ ਉਹਨਾਂ 'ਤੇ ਕਰਦੇ ਸੀ, ਸਤਿਗੁਰੂ ਜੀ ਨੇ ਪ੍ਰਤੱਖ ਹੋ ਕਰਕੇ ਇਸ ਸਿੱਲ ਨੂੰ ਮਹਾਰਾਜ ਨੇ ਹਵਾ ਦੇ ਵਿੱਚ ਰੋਕਿਆ। ਔਰ ਜਿੱਥੇ ਉਹ ਦੂਜੀ ਉਹਨੇ ਕਰਾਮਾਤ ਜਿਹੜੀ ਪਿੱਪਲ ਦੀ ਦਿਖਾਈ ਸੀ, ਉਹ ਵੀ ਸਤਿਗੁਰੂ ਜੀ ਨੇ ਹਵਾ ਦੇ ਵਿੱਚ ਰੋਕ ਕਰਕੇ। ਸੋ ਇਹ ਮੈਂ ਸਮਝਦਾ ਵੀ ਜਿੰਨਾ ਚਿਰ ਤੱਕ ਇਹ ਸੰਸਾਰ ਰਹੇਗਾ, ਓਨਾ ਚਿਰ ਤੱਕ ਇਹ ਸਤਿਗੁਰੂ ਜੀ ਦੀਆਂ ਜਿਹੜੀਆਂ ਨਿਸ਼ਾਨੀਆਂ ਇਹ ਕਾਇਮ ਰਹਿਣਗੀਆਂ। ਅਤੇ ਸਤਿਗੁਰੂ ਜੀ ਦੀਆਂ ਸਿੱਖ ਸੰਗਤਾਂ ਇੱਥੇ ਦਰਸ਼ਨ ਕਰਕੇ ਪਿਆਰ ਦੇ ਨਾਲ ਜਦੋਂ ਇੱਥੇ ਆਣ ਕਰਕੇ ਖਲੋਣਗੀਆਂ, ਤੇ ਮੇਰੇ ਖਿਆਲ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਸੰਗਤ ਦੀ ਹਾਜ਼ਰੀ ਲੱਗੂਗੀ।
ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਜਾਇਬ ਸਿੰਘ ਬਿਆਸੀ, ਜਿਨ੍ਹਾਂ ਨੇ ਦੱਸਿਆ ਕਿ ਗੁਰੂ ਸਾਹਿਬ ਜੀ ਦੇ ਜਿਹੜੇ ਚੋਚ ਜਿਸ ਤਰੀਕੇ ਨਾਲ ਉਹਨਾਂ ਤੇ ਹਮਲੇ ਹੋਏ ਸੀ, ਉਹਨਾਂ ਹਮਲਿਆਂ ਨੂੰ ਰੋਕਣ ਦੇ ਲਈ ਜਿਸ ਤਰੀਕੇ ਦੇ ਨਾਲ ਇਹ ਸਫਲ ਹੋਇਆ ਸਾਰਾ ਕੁਝ, ਜਿਸ ਤੋਂ ਬਾਅਦ ਜਿਹੜੀ ਨੇਤਾਈ ਧੋਬਣ ਸੀ ਜਾਂ ਅਹੋਮ ਰਾਜਾ ਸੀ, ਉਹਨਾਂ ਨੇ ਆ ਕੇ ਗੁਰੂ ਜੀ ਦੇ ਸ਼ਰਨ ਦੇ ਵਿੱਚ ਸੀਸ ਨਿਵਾਇਆ ਤੇ ਉਸ ਤੋਂ ਬਾਅਦ ਦੋ ਰਾਜਿਆਂ ਦੀ ਜਿਹੜੀ ਲੜਾਈ ਚੱਲਦੀ ਸੀ ਉਹ ਉਹਨਾਂ ਦੀ ਆਪਸੀ ਸਹਿਮਤੀ ਹੋ ਗਈ ਤੇ ਦੋਵਾਂ ਦੇ ਵਿੱਚ ਸੁਲ੍ਹਾ ਹੋਣ ਤੋਂ ਬਾਅਦ ਇਸ ਖਿੱਤੇ ਦੇ ਵਿੱਚ ਖੁਸ਼ਹਾਲੀ ਆਈ।
ਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ।
ਮੈਨੂੰ ਯਾਨੀ ਕਿ ਸੁਰਿੰਦਰਪਾਲ ਸਿੰਘ ਵਰਪਾਲ ਅਤੇ ਮਨੀਸ਼ ਕੁਮਾਰ ਨੂੰ ਦਿਓ ਇਜਾਜ਼ਤ, ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਸੁਰਿੰਦਰਪਾਲ ਸਿੰਘ ਵਰਪਾਲ ਪਹੁੰਚੇ ਹੋਏ ਹਾਂ ਅਸਾਮ ਦੀ ਪਾਵਨ ਧਰਤੀ ਤੇ, ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ।
ਗੁਰਦੁਆਰਾ ਧੋਬੜੀ ਸਾਹਿਬ ਤੋਂ ਸੌ ਕੁ ਮੀਟਰ ਦੀ ਦੂਰੀ ਦੇ ਉੱਤੇ ਕੋਰਟ ਕੰਪਲੈਕਸ ਹੈ ਤੇ ਇਸ ਕੋਰਟ ਕੰਪਲੈਕਸ ਦੇ ਬਾਹਰ ਹੀ ਉਹ ਇਤਿਹਾਸਿਕ ਸਿੱਲ ਹੈ ਜਿਸ ਦੇ ਬਾਰੇ ਇਹ ਮੰਨਤਾ ਹੈ ਕਿ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਆਏ ਸਨ, ਦੋ ਰਾਜਿਆਂ ਦੇ ਦਰਮਿਆਨ ਜੰਗ ਚੱਲ ਰਿਹਾ ਸੀ, ਤਾਂ ਉਸ ਸਮੇਂ ਦੌਰਾਨ ਜਿਹੜਾ ਅਹੋਮ ਰਾਜੇ ਦਾ ਜਿਹੜਾ ਸੈਨਾ ਸੀ ਉਹਨਾਂ ਵੱਲੋਂ ਨੇਤਾਈ ਧੋਬਨ ਵੱਲੋਂ ਜਾਦੂਗਰ ਜਿਹੜੇ ਸੀ ਨਾਲ ਜਾਣੇ ਜਾਂਦੀ ਸੀ, ਉਸ ਵੱਲੋਂ ਇੱਕ ਹਮਲਾ ਜਿਹੜਾ ਸੀ ਉਹ ਕੀਤਾ ਗਿਆ ਸੀ। ਤਾਂ ਉਹ ਹਮਲਾ ਸੀ ਪੱਥਰ ਦੀ ਸਿੱਲ। ਇਹ ਪੱਥਰ ਦੀ ਸਿੱਲ ਜਿਹੜੀ ਆ ਮਿਜ਼ਾਇਲ ਨੁਮਾ ਇੱਕ ਵੱਡੀ ਚੌੜੀ ਸਿੱਲ ਹੈ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਹਮਲੇ ਦੇ ਦੌਰਾਨ ਵਰਤੀ ਗਈ ਸੀ। ਤਾਂ ਕਿਹਾ ਜਾਂਦਾ ਹੈ ਕਿ ਜਦੋਂ ਇਹ ਉਸ ਦੂਸਰੇ ਕਿਨਾਰੇ ਤੋਂ ਬ੍ਰਹਮਪੁੱਤਰ ਤੋਂ ਇੱਧਰ ਸਿੱਲ ਦੇ ਨਾਲ ਹਮਲਾ ਕੀਤਾ ਸੀ ਤਾਂ ਇਹ ਗੁਰੂ ਤੇਗ ਬਹਾਦਰ ਜੀ ਤੋਂ ਤਕਰੀਬਨ ਸੌ ਕੁ ਮੀਟਰ ਦੂਰੀ ਤੇ ਆ ਕੇ ਡਿੱਗ ਪਈ ਸੀ। ਇਹ ਹਮਲਾ ਉਹ ਅਸਫਲ ਹੋ ਗਿਆ ਸੀ। ਤਾਂ ਇਸ ਅਸਫਲ ਹਮਲੇ ਦੇ ਪਿੱਛੇ ਜਿਸ ਤਰੀਕੇ ਦੇ ਨਾਲ ਕਾਰਨ ਸੀ ਕਿ ਜਿਹੜਾ ਇੱਥੋਂ ਦੀ ਸੈਨਾ ਸੀ ਉਹ ਮੁਗਲਾਂ ਦੀ ਫੌਜ ਨੂੰ ਢਾਹ ਢੇਰੀ ਕਰਨਾ ਚਾਹੁੰਦੀ ਸੀ, ਤਾਂ ਮੁਗਲਾਂ ਦੀ ਫੌਜ ਦੇ ਦਰਮਿਆਨ ਜਿਹੜੀਆਂ ਝੜਪਾਂ ਹੋ ਰਹੀਆਂ ਸਨ, ਉਹਨਾਂ ਝੜਪਾਂ ਦੇ ਦਰਮਿਆਨ ਉਸ ਦਾ ਵਿਰੋਧ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉੱਪਰ ਹਮਲੇ ਕੀਤੇ ਗਏ। ਤਾਂ ਇਹ ਉਹ ਸਿੱਲ ਹੈ, ਪੱਥਰ ਦੀ ਸਿੱਲ ਹੈ, ਜਿਹੜੀ ਅੱਜ ਵੀ ਇਸ ਧਰਤੀ ਦੇ ਵਿੱਚ ਮੌਜੂਦ ਹੈ। ਤਾਂ ਜਿੰਨੀ ਦੱਸਿਆ ਜਾਂਦਾ ਕਿ ਇਹ ਉੱਪਰ ਹੈ, ਉਸੇ ਤਰੀਕੇ ਨਾਲ ਹੇਠਾਂ ਹੈ। ਤਾਂ ਇਸ ਨੂੰ ਦੱਸਿਆ ਜਾਂਦਾ ਕਿ ਪੁੱਟਣ ਦੀ ਕੋਸ਼ਿਸ਼ ਵੀ ਕੀਤੀ ਗਈ ਸੀ ਅੰਗਰੇਜ਼ ਸਾਮਰਾਜ ਵੱਲੋਂ, ਤਾਂ ਇਹ ਪੁੱਟੀ ਨਹੀਂ ਸੀ ਗਈ। ਇਸ ਦੇ ਲਈ ਬਹੁਤ ਸਾਰਾ ਕਾ ਜ਼ੋਰ ਵੀ ਲਾਇਆ ਗਿਆ ਸੀ। ਤਾਂ ਅੱਜ ਵੀ ਇਹਦੇ ਬਿਲਕੁਲ ਬਾਹਰ ਕੋਰਟ ਕੰਪਲੈਕਸ ਆ ਤੇ ਕੋਰਟ ਕੰਪਲੈਕਸ ਦੇ ਅੰਦਰ ਇਹ ਸਿੱਲ ਹੈ। ਤਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਪ੍ਰਧਾਨ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿਹੜੀ ਧੋਬਣ ਨੇ ਸਿੱਲ ਗੁਰੂ ਜੀ ਉੱਤੇ ਸੱਟੀ ਸੀ। ਇਹ ਉਹ ਸਿੱਲ ਹੈ ਤੇ ਪਹਿਲੇ ਇਹ ਵੱਧਦੀ ਜਾ ਰਹੀ ਸੀ, ਉਹਦੇ ਬਾਅਦ ਫਿਰ ਗੌਰਮੈਂਟ ਨੇ ਇਹਨੂੰ ਕੱਢਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਬਾਅਦ ਫਿਰ ਉਹ ਉਹਦੇ ਬਾਅਦ ਵਧਣਾ ਬੰਦ ਹੋ ਗਈ ਤੇ ਅਸੀਂ ਇਹ ਆਪ ਇੱਕ ਉਪਰਾਲਾ ਕਰਕੇ ਇਹਨੂੰ ਕ ਪੂਰਾ ਕਵਰ ਕੀਤਾ ਔਰ ਇਹਦੀ ਪਵਿੱਤਰਤਾ ਨੂੰ ਮੇਨਟੇਨ ਕਰਨ ਵਾਸਤੇ ਇਹ ਸਾਰਾ ਬਣਵਾ ਕੇ ਰੱਖਿਆ।
ਜੀ ਜੀ। ਤਾਂ ਇਹਦੇ ਬਿਲਕੁਲ ਬਾਹਰ ਕੋਰਟ ਵੀ ਹੈ, ਕੋਰਟ ਵੱਲੋਂ ਵੀ ਇਹ ਜਗ੍ਹਾ ਜਿਹੜੀ ਸੀ ਇਹ ਫਿਰ ਛੱਡ ਦਿੱਤੀ ਗਈ ਸੀ।
ਹਾਂਜੀ, ਇਹ ਸਾਨੂੰ ਗੌਰਮੈਂਟ ਕੋਲ ਅਲਾਟ ਹੋਈ ਸੀ ਔਰ ਹੁਣ ਅਸੀਂ ਆਪਣੇ ਨਾਂ ਕਰਾ ਲਈਏ, ਪੱਟਾ ਵਗੈਰਾ ਸਾਡੇ ਨਾਂ ਹੋ ਗਿਆ।
ਜੀ ਜੀ। ਤਾਂ ਜਿਹੜੇ ਵੀ ਇੱਥੇ ਸੰਗਤ ਆਉਂਦੀ ਹੈ, ਜਦੋਂ ਗੁਰੂ ਸਾਹਿਬ ਨਾਲ ਸੰਬੰਧਿਤ ਨਿਸ਼ਾਨੀਆਂ ਦੇਖਦੀ ਹੈ ਤੇ ਇਸ ਜਗ੍ਹਾ ਦੇ ਉੱਤੇ ਵੀ ਆਉਂਦੇ ਆ।
ਜੀ, ਸਾਰੇ ਆਉਂਦੇ, ਦਰਸ਼ਨ ਕਰਕੇ ਹੀ ਜਾਂਦੇ।
ਓਕੇ। ਤਾਂ ਇਹ ਸੇਲ ਜਿਹੜੀ ਆ ਹੇਠਾਂ ਵੀ ਕਿੰਨੀ ਕੁ ਜੋ ਇਤਿਹਾਸ
ਇਹ ਵੀਰ ਜੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਕੱਢਣ ਦੀ ਤੇ ਹੁਣ ਕਿਤਨੀ ਅੰਦਰ ਗਈ ਉਸ ਚੀਜ਼ ਨੂੰ ਅਸੀਂ ਮਾਫ ਪਰ ਹੈ।
ਜੀ, ਓਕੇ ਓਕੇ। ਤਾਂ ਉੱਪਰ ਕਿੰਨੀ ਕੁ ਹੈ ਮਿਜ਼ਾਇਲ ਨੁਮਾ ਇੱਕ ਹੈ ਜੀ ਸਰ?
ਇਹ ਅੱਜ ਚੌਦਾਂ ਫੁੱਟ ਹਾਈਟ ਹੈ।
ਠੀਕ ਹੈ ਜੀ।
ਹਾਂਜੀ,
ਤੇ ਮੋਟਾਈ ਚੌੜਾਈ ਜਿਹੜੀ ਇਹਦੀ ਕਿੰਨੀ ਹੋਏਗੀ ਜੀ ਲਗਭਗ?
ਮੋਟਾਈ ਜਿਹੜੀ ਹੈ ਚਾਰ ਫੁੱਟ ਹੈ ਔਰ ਚੌਦਾਂ ਫੁੱਟ ਇਹਦੀ ਹਾਈਟ।
ਜੀ, ਓਕੇ।
ਹਾਂਜੀ।
ਤਾਂ ਇਸ ਵੇਲੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਾਡੇ ਨਾਲ। ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਗੁਰੂ ਸਾਹਿਬ ਜੀ ਦੇ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਇੱਥੇ ਦੇਖੀਆਂ ਜਾਂਦੀਆਂ ਨੇ, ਤਾਂ ਉਸ ਇਤਿਹਾਸ ਤੋਂ ਵੀ ਅਸੀਂ ਜਾਣੂ ਹੁੰਦੇ ਹਾਂ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਬਹੁਤ ਵੱਡਾ ਪਵਿੱਤਰ ਇਤਿਹਾਸ ਹੈ। ਸਾਰੇ ਸਤਿਗੁਰਾਂ ਦੇ ਜਿਹੜੇ ਉਹਨਾਂ ਦੇ ਸਮੇਂ ਸਨ, ਤਾਂ ਸਤਿਗੁਰੂ ਤੇਗ ਬਹਾਦਰ ਸਾਹਿਬ ਇਸ ਪੱਛਮ ਵਾਲੇ ਪਾਸੇ ਸਤਿਗੁਰੂ ਜੀ ਨੇ ਆਪਣੇ ਮਹਾਨ ਕਾਰਜ ਅਤੇ ਪਰਉਪਕਾਰ ਵਾਸਤੇ ਇੱਥੇ ਆਏ। ਸੋ ਜਿੱਥੇ ਆ ਕਰਕੇ ਇੱਥੇ ਦੋਵਾਂ ਰਾਜਿਆਂ ਦੀਆਂ ਜਿੱਥੇ ਸੰਧੀ ਕਰਾਈ, ਸ਼ਾਂਤੀ ਦਾ ਇੱਕ ਸੰਦੇਸ਼ ਦਿੱਤਾ, ਉੱਥੇ ਜਿਹੜੀ ਇੱਥੋਂ ਦਾ ਜਿਹੜਾ ਉਹ ਧੋਬਣ ਸੀ ਜਿਹੜੀ ਕਰਾਮਾਤ ਦਿਖਾ ਰਹੀ ਸੀ, ਅਤੇ ਉਹਦੀ ਵੀ ਜਿਹੜੀ ਮਹਾਰਾਜ ਨੇ ਉਹਨੂੰ ਜਿੱਥੇ ਉਧਾਰ ਕੀਤਾ, ਉਹਦਾ ਅਮਰਵਾਸ ਉਹਨੂੰ ਕਰ ਦਿੱਤਾ, ਉਹ ਸ਼ਹਿਰ ਦਾ ਨਾਂ ਉੱਥੇ ਦਿੱਤਿਆ। ਅਤੇ ਇਹ ਜਿਹੜੀ ਸਿੱਲ ਆ, ਇਹ ਵੀ ਇੱਕ ਸਮਝ ਲਓ ਵੀ ਅੱਜ ਤੋਂ ਸਾਢੇ ਤਿੰਨ ਸੌ ਸਾਲ 'ਤੇ ਸਤਿਗੁਰੂ ਜੀ ਨੂੰ ਸ਼ਹੀਦੀ ਨੂੰ ਹੋ ਗਿਆ, ਪਰ ਉਸ ਤੋਂ ਪਹਿਲਾਂ ਸਤਿਗੁਰੂ ਜੀ ਆਏ ਆ। ਸੋ ਉਹਨਾਂ ਦੀਆਂ ਇਹ ਜਿਹੜੀਆਂ ਵੱਡੀਆਂ ਰਹਿਮਤਾਂ ਸਨ, ਅਤੇ ਆਪ ਸਤਿਗੁਰੂ ਜੀ ਨੇ ਵੀ ਕਿਹਾ, ਨਾਟਕ ਚੇਟਕੀਏ ਕੁਕਾਜਾ ਪ੍ਰਭ ਪ੍ਰਭ ਲੋਗਨ ਕੋ ਆਵਤ ਲਾਜਾ। ਪਰ ਸਤਿਗੁਰੂ ਜੀ ਇਹ ਉਹ ਨਾਟਕ ਚੇਟਕ ਨਹੀਂ ਸੀ, ਪਰ ਜਿਹੜੇ ਲੋਕ ਉਹਨਾਂ ਤੇ ਕਰਦੇ ਸੀ, ਸਤਿਗੁਰੂ ਜੀ ਨੇ ਪ੍ਰਤੱਖ।